ਰਸ ਦੀ ਖੋਜ ਅਸੀਂ ਸਾਰੀ ਉਮਰ ਕਰਦੇ ਹਾਂ, ਉਹ ਰਸ ਕੋਈ ਦੁਨਿਆਵੀ ਨਹੀਂ, ਸਗੋਂ ਕੇਵਲ ਇੱਕ ਹੀ ਹੈ, ਨਾਮ ਦਾ ਰਸ। ਇੱਕ ਪੁਰਾਣੀ ਕਥਾ ਹੈ, ਇੱਕ ਪਿੰਡ ਵਿੱਚ ਇੱਕ ਬੜਾ ਹੀ ਧਨਵਾਨ ਬੰਦਾ ਸੀਗਾ, ਉਸ ਦਾ ਨਾਮ ਸੀ ਰਘੁਬੀਰ ਸਿੰਘ। ਉਸ ਦੇ ਕੋਲ ਖੇਤ, ਖਲਿਹਾਨ, ਬੜੇ ਮਕਾਨ, ਸੋਨਾ ਚਾਂਦੀ ਦੀ ਕਈ ਕਿਸਮ ਦੇ ਹੈਗੇ ਸੀਗੇ ਉਹਦੇ ਕੋਲ। ਲੋਕ ਕਹਿੰਦੇ ਸਨ ਕਿ ਇਹ ਬੰਦਾ ਸਭ ਤੋਂ ਵੱਡਾ ਸੁਖੀ ਹੈ, ਪਰ ਅਸਲ ਗੱਲ ਇਹ ਸੀ ਕਿ ਉਸ ਦੇ ਅੰਦਰ ਸ਼ਾਂਤੀ ਨਹੀਂ ਸੀ। ਦਿਨ ਰਾਤ ਉਹ ਨਵੇਂ ਸਵਾਦ ਦੀ ਖੋਜ ਕਰਦਾ, ਕਦੇ ਵਿਦੇਸ਼ਾਂ ਤੋਂ ਫਲ ਮੰਗਾਉਂਦਾ, ਕਦੇ ਨਵੀਆਂ ਸ਼ਰਾਬਾਂ, ਕਦੇ ਵੱਖਰੇ ਵੱਖਰੇ ਪਕਵਾਨ, ਪਰ ਹਰ ਰਸ, ਹਰ ਸਵਾਦ ਕੁਝ ਦਿਨਾਂ ਲਈ ਹੀ ਮਜ਼ਾ ਦਿੰਦੇ ਤੇ ਫਿਰ ਉਸ ਤੋਂ ਮਨ ਉਹ ਹੋਰ ਕਿਸੇ ਚੀਜ਼ ਵੱਲ ਭੱਜ ਪੈਂਦਾ। ਇੱਕ ਦਿਨ ਪਿੰਡ ਵਿੱਚ ਇੱਕ ਸਾਧ ਸੰਗਤ ਹੋਈ। ਗੁਰੂ ਦੇ ਇੱਕ ਪ੍ਰੇਮੀ ਗ੍ਰੰਥੀ ਜੀ ਆਏ ਤੇ ਉਹਨਾਂ ਨੇ ਗੁਰਬਾਣੀ ਦੀ ਇਹ ਬੜੀ ਵਧੀਆ ਪੰਕਤੀ ਪੜ੍ਹੀ, ਰਸਨਾ ਮਹਿ ਤੂੰ ਰਸਾ ਕਹੀਅਣ ਭੁੰਨਣ ਮੈਂ ਭੂਆ, ਨਾਨਕ ਮੈਂ ਨਾਨਕ ਕੋ ਤੇਰੀ ਕੇਵਲ ਸਿਫਤ ਕੇਵਾ। ਹੇ ਮਨੁੱਖ, ਤੇਰੀ ਜੀਭ ਤੇ ਰਸ ਹੈ, ਤੇਰੇ ਸਰੀਰ ਵਿੱਚ ਸਵਾਦ ਹੈ, ਪਰ ਸੱਚਾ ਰਸ ਤਾਂ ਕੇਵਲ ਇੱਕ ਹੈ, ਵਾਹਿਗੁਰੂ ਦੀ ਸਿਫਤ ਸਲਾਹ ਦਾ ਰਸ। ਇਹ ਬਚਨ ਸੁਣ ਕੇ ਰਘੁਬੀਰ ਸਿੰਘ ਦੇ ਮਨ ਵਿੱਚ ਝਟਕਾ ਲੱਗਿਆ। ਉਸਨੇ ਸੋਚਿਆ, ਮੈਂ ਤਾਂ ਹਰ ਰਸ ਖੋਜਦਾ ਫਿਰਦਾ ਹਰ, ਪਰ ਮੇਰੇ ਅੰਦਰ ਸੰਤੋਖ ਹੀ ਨਹੀਂ ਆਉਂਦਾ। ਸ਼ਾਇਦ ਇਹੀ ਗੱਲ ਗੁਰੂ ਸਾਹਿਬ ਦੱਸ ਰਹੇ ਹਨ ਕਿ ਅਸਲ ਰਸ ਕੋਈ ਦੁਨਿਆਵੀ ਨਹੀਂ, ਸਗੋਂ ਗੁਰਬਾਣੀ ਦਾ ਰਸ ਹੈ। ਉਸ ਦਿਨ ਤੋਂ ਉਸਨੇ ਨਵੀਂ ਰਾਹ ਲੈ ਲਈ। ਹਰ ਸਵੇਰੇ ਉਹ ਸਾਧ ਸੰਗਤ ਵਿੱਚ ਜਾਂਦਾ, ਗੁਰਬਾਣੀ ਪੜ੍ਹਦਾ, ਨਾਮ ਸਿਮਰਨ ਕਰਦਾ। ਹੌਲੀ ਹੌਲੀ ਉਸਦੇ ਚਿਹਰੇ ਤੇ ਨੂਰ ਆਉਣ ਲੱਗਿਆ। ਉਹੀ ਬੰਦਾ ਜੋ ਪਹਿਲਾਂ ਰਸੋਈ ਵਿੱਚ ਸਵਾਦਾਂ ਦੀਆਂ ਢੇਰੀਆਂ ਲਗਾਉਂਦਾ ਸੀਗਾ, ਹੁਣ ਉਹ ਇੱਕੋ ਰਸ ਵਿੱਚ ਰੰਗਿਆ ਸੀ, ਨਾਮ ਦੇ ਰਸ ਵਿੱਚ। ਜਦ ਕਿ ਪਹਿਲਾਂ ਉਹਨੂੰ ਖਾਣ ਦੇ ਵਿੱਚ ਇੰਨਾ ਜ਼ਿਆਦਾ ਕਹਿ ਲਓ ਕਿ ਚਸਕਾ ਸੀਗਾ ਹਰੇਕ ਚੀਜ਼ ਦਾ, ਵੰਨ ਸਵੰਨੇ ਪਕਵਾਨ ਉਹਨੂੰ ਖਾਣ ਦਾ ਬੜਾ ਹੀ ਚਸਕਾ ਸੀ, ਸ਼ੌਂਕ ਕਹਿ ਲਓ ਕਿ ਉਹ ਬਾਹਰੋਂ ਵੀ ਅਲੱਗ-ਅਲੱਗ ਦੇਸ਼ਾਂ ਤੋਂ ਖਾਣ ਲਈ ਆਪਣੇ ਲਈ ਚੀਜ਼ਾਂ ਮੰਗਵਾਉਂਦਾ ਸੀ। ਪਰ ਜਦੋਂ ਦੀ ਉਹਨੇ ਬਾਣੀ ਸੁਣੀ, ਉਹਦਾ ਮਨ ਹੀ ਚੇਂਜ ਹੋ ਗਿਆ। ਇੱਕ ਦਿਨ ਉਸਦਾ ਪੁੱਤਰ ਪੁੱਛਦਾ, ਪਿਤਾ ਜੀ, ਹੁਣ ਤੁਹਾਨੂੰ ਨਾ ਕੋਈ ਮਹਿੰਗਾ ਖਾਣਾ ਚਾਹੀਦਾ, ਨਾ ਕੋਈ ਸ਼ਰਾਬਾਂ ਚਾਹੀਦੀਆਂ ਨੇ, ਨਾ ਕੋਈ ਹੋਰ ਸਵਾਦ ਦੀ ਲਾਲਸਾ, ਤੁਹਾਨੂੰ ਇਹੀ ਸ਼ਾਂਤੀ ਕਿੱਥੋਂ ਮਿਲਦੀ ਹੈ? ਰਘੁਬੀਰ ਸਿੰਘ ਨੇ ਮੁਸਕਰਾਉਂਦੇ ਹੋਏ ਕਿਹਾ ਆਪਣੇ ਪੁੱਤਰ ਨੂੰ, ਜਦ ਤੱਕ ਮੈਂ ਦੁਨੀਆ ਦੇ ਰਸਾਂ ਦੇ ਪਿੱਛੇ ਭੱਜਦਾ ਰਿਹਾ, ਮੇਰਾ ਮਨ ਕਦੇ ਭਰਿਆ ਨਹੀਂ, ਪਰ ਜਦੋਂ ਮੈਂ ਨਾਮ ਦਾ ਰਸ ਚੱਖਿਆ, ਫਿਰ ਮੇਰੇ ਅੰਦਰੋਂ ਭੁੱਖ ਤ੍ਰਿਸ਼ਨਾ ਖਤਮ ਹੋ ਗਈ। ਹੁਣ ਮੇਰਾ ਨਾ ਕੋਈ ਖਾਣ ਦੀ ਚੀਜ਼ ਤੇ ਮਨ ਕਰਦਾ ਹੈ, ਜਿਹੜੀਆਂ ਮਤਲਬ ਨਸ਼ੇ ਪਦਾਰਥ ਕਹਿ ਲਓ, ਖਾਣ ਦੀ ਪਦਾਰਥ ਦਾ ਤਾਤਪਰਯ ਸਮਝੋ ਸਾਧ ਸੰਗਤ ਜੀ, ਇਹ ਨਹੀਂ ਰੋਟੀ ਦੀ ਗੱਲ ਕਰ ਰਹੇ ਨੇ ਹੋ, ਫਲ ਫਰੂਟ ਦੀ ਨਹੀਂ। ਕਹਿਣ ਦਾ ਅਰਥ ਹੈ ਕਿ ਜਿਵੇਂ ਸ਼ਰਾਬ ਹੋ ਗਈ ਹੈ ਨਾ, ਅਤੇ ਵੰਨ ਸਵੰਨੇ ਮਤਲਬ ਪਕਵਾਨ ਕਹਿ ਲਓ ਹੈ ਨਾ, ਭੰਗ ਦੇ ਪਕੌੜੇ ਕਹਿ ਲਓ, ਇੱਦਾਂ ਦੇ ਮਤਲਬ ਜੋ ਚੀਜ਼ਾਂ ਖਾਂਦਾ ਸੀਗਾ ਇਹ ਨਸ਼ੇ ਵਾਲੀਆਂ ਖਾਸ ਕਰਕੇ ਜ਼ਿਆਦਾਤਰ, ਉਹ ਹੁਣ ਉਹਨੂੰ ਮਤਲਬ ਉਹਦੇ ਵੱਲ ਖਿੱਚ ਨਹੀਂ ਸੀ ਉਹਦੀ ਜਾਂਦੀ ਕਿ ਹਾਂ ਮੈਂ ਭੰਗ ਦੇ ਪਕੌੜੇ ਖਾਣੇ ਨੇ, ਦਾਰੂ ਪੀਣੀ ਹੈ, ਭੰਗ ਪੀਣੀ ਹੈ, ਹੈ ਨਾ, ਭੁੱਕੀ ਖਾਣੀ ਹੈ, ਅਫੀਮ, ਇੱਦਾਂ ਦੀ ਚੀਜ਼ਾਂ ਵੱਲ ਉਹਦਾ ਧਿਆਨ ਨਹੀਂ ਸੀ ਜਾਂਦਾ।
ਉਹਦਾ ਕੇਵਲ ਹੁਣ ਇੱਕੋ ਹੀ ਰਸ ਸੀਗਾ ਅੰਦਰ, ਗੁਰਬਾਣੀ ਦਾ ਰਸ, ਉਹਨੂੰ ਹੀ ਉਹ ਪੜ੍ਹਦਾ ਸੀਗਾ। ਉਸਦੀ ਇਹ ਗੱਲ ਸਿਰਫ ਪੁੱਤਰ ਹੀ ਨਹੀਂ, ਸਾਰੀ ਸੰਗਤ ਦੇ ਮਨ ਨੂੰ ਛੂਹ ਗਈ। ਪਿੰਡ ਦੇ ਲੋਕਾਂ ਨੇ ਵੇਖਿਆ ਕਿ ਜਿਹੜਾ ਬੰਦਾ ਪਹਿਲਾਂ ਬੇਚੈਨ ਜਿਹਾ ਰਹਿੰਦਾ ਸੀ, ਭੁੱਕੀ, ਸ਼ਰਾਬ, ਅਫੀਮ, ਡੋਡੇ, ਅਲੱਗ-ਅਲੱਗ ਚੀਜ਼ਾਂ ਦੇ ਪਿੱਛੇ ਭੱਜਦਾ ਸੀ, ਖਾਣ ਵਾਲੀਆਂ ਵਸਤੂਆਂ ਦੇ ਪਿੱਛੇ, ਹੁਣ ਉਹ ਸਭ ਤੋਂ ਛੱਡ ਕੇ ਗੁਰਬਾਣੀ ਪੜ੍ਹ ਕੇ ਹੀ ਉਹਦੇ ਮਨ ਨੂੰ ਬੜੀ ਸੁਖੀ ਜੀ ਮਿਲਦਾ ਹੈ। ਉਹਦੇ ਚਿਹਰੇ 'ਤੇ ਨੂਰ ਤੇ ਖੇੜਾ ਹੈ। ਕਥਾ ਤੋਂ ਸਾਨੂੰ ਸਾਧ ਸੰਗਤ ਜੀ ਸਿੱਖਿਆ ਇਹੀ ਮਿਲਦੀ ਹੈ, ਦੁਨੀਆ ਦੇ ਜਿਹੜੇ ਰਸ ਨੇ, ਖਾਣ ਪੀਣ ਦਾ ਹੋ ਗਿਆ ਹੈ ਨਾ, ਮੌਜ ਮਸਤੀ, ਮੌਜ ਮਸਤੀ ਤੋਂ ਭਾਵ ਜਿਵੇਂ ਸ਼ਰਾਬ ਪੀ ਲਈ ਹੈ ਨਾ, ਆਪਣੇ ਭੰਗ ਖਾ ਲਈ, ਭੰਗ ਦੇ ਪਕੌੜੇ ਖਾ ਲਏ ਹੈ ਨਾ, ਇੱਦਾਂ ਦੇ ਕਹਿ ਲਓ, ਕੁਝ ਸਮੇਂ ਲਈ ਖੁਸ਼ੀ ਦਿੰਦੇ ਹਨ, ਨਸ਼ਾ ਦਿੰਦੇ ਹਨ। ਪਰ ਗੁਰੂ ਜੀ ਕਹਿੰਦੇ ਹਨ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹਦਾ ਕਹਿਣ ਦਾ ਅਰਥ ਹੈ ਕਿ ਜਿਹੜਾ ਪਰਮਾਤਮਾ ਨੂੰ ਯਾਦ ਕਰਦਾ ਹੈ, ਚੌਵੀ ਘੰਟੇ ਸਰੂਰ ਦੇ ਵਿੱਚ ਰਹਿੰਦਾ ਹੈ। ਸਦਾ ਕਾਇਮ ਰਹਿਣ ਵਾਲਾ ਰਸ ਸਿਰਫ ਨਾਮ ਦਾ ਰਸ ਹੈ। ਸਾਧ ਸੰਗਤ ਜੀ, ਜਿਹੜਾ ਬੰਦਾ ਗੁਰਬਾਣੀ ਦੇ ਰਸ ਨਾਲ ਜੁੜਦਾ ਹੈ, ਉਸ ਦੇ ਅੰਦਰੋਂ ਹੌਲੀ ਹੌਲੀ ਆ ਸਭ ਜਿਹੜੇ ਨੇ ਨਸ਼ੇ ਪੱਤੇ ਹੈਗੇ ਨੇ, ਜਿਹੜਾ ਉਹਨਾਂ ਨੂੰ ਸੁੱਖ ਦਿੰਦੇ ਨੇ, ਟੈਂਪਰੇਰੀ ਰਿਲੀਫ ਦਿੰਦੇ ਨੇ, ਉਹ ਦੂਰ ਹੁੰਦੇ ਜਾਂਦੇ ਨੇ ਤੇ ਜਿਹੜਾ ਅੰਦਰ ਪਰਮਾਨੈਂਟ ਪ੍ਰਭੂ ਦਾ ਰਸ ਵਸ ਜਾਂਦਾ ਹੈ। ਸਾਧ ਸੰਗਤ ਜੀ, ਹੋਪ ਜਿਹੜੀ ਹੈਗਾ ਜਿਹਦਾ ਤੁਹਾਨੂੰ ਹੁਕਮਨਾਮਾ ਸਮਝ ਆ ਗਿਆ ਹੋਵੇਗਾ ਜੋ ਮੈਂ ਕਥਾ ਨਾਲ ਦੱਸਿਆ ਹੈ। ਸਮਝ ਆ ਗਿਆ ਤਾਂ ਸਾਧ ਸੰਗਤ ਜੀ ਇੱਕ ਲਾਈਕ ਜ਼ਰੂਰ ਕਰ ਦਿਓ। ਵੈਸੇ ਇਹਦਾ ਹੁਕਮਨਾਮਾ ਸੀਗਾ, ਪੂਰਾ ਦੱਸ ਦਿੰਦਾ ਤੁਹਾਨੂੰ। ਗੁਜਰੀ ਮਹੱਲਾ ਪੰਜਵਾਂ ਘਰ ਦੂਜਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਰਾਜਨ ਮੈਂ ਤੂੰ ਰਾਜਾ ਕਹੀਓ, ਭੂਮਨ ਮੈਂ ਤੂੰ ਭੂਮਾ, ਠਾਕੁਰ ਮੈਂ ਠਕੁਰਾਈਓ ਤੇਰੀ, ਕੌਮਨ ਸਿਰ ਕਿਉ ਕੌਮਾ। ਤੂੰ ਰਾਜਿਆਂ ਵਿੱਚੋਂ ਸ਼੍ਰੋਮਣੀ ਰਾਜਾ ਕਿਹਾ ਜਾਂਦਾ ਹੈ ਤੇ ਜ਼ਿਮੀਂਦਾਰਾਂ ਵਿੱਚੋਂ ਸ਼੍ਰੋਮਣੀ ਜ਼ਿਮੀਂਦਾਰ, ਠਾਕੁਰ ਰਾਜਪੂਤ ਵਿੱਚ ਤੇਰੀ ਸਰਦਾਰੀ ਸ਼੍ਰੋਮਣੀ ਹੈ, ਉਂਝ ਕੇਵਲ ਵਾਲੀਆਂ ਦੇ ਸਿਰ ਉੱਤੇ ਤੇਰੀ ਸ਼੍ਰੋਮਣੀ ਜਾਤ ਹੈ। ਸਾਧ ਸੰਗਤ ਜੀ, ਅੱਜ ਦਾ ਜਿਹੜਾ ਸੀਗਾ ਇਹ ਕਥਾ ਸੀਗੀ। ਹੋਪ ਤੁਸੀਂ ਫੋਲੋ ਕਰ ਗਏ ਹੋਵੋਗੇ। ਫੋਲੋ ਕਰ ਗਏ, ਲਾਈਕ ਜ਼ਰੂਰ ਕਰ ਗਏ ਕਰ ਦਿਓ। ਫਿਰ ਵੀ ਸਾਧ ਸੰਗਤ ਜੀ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਿਓ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।